ਕਹੋ ਕਬੀਰ ਛੁੱਛਾ ਘੱਟ ਬੋਲੇ, ਛੁੱਛਾ ਖਾਲੀ। ਜਿਹੜਾ ਬੰਦਾ ਖਾਲੀ ਹੈ ਨਾ, ਉਹ ਬਾਹਲਾ ਰੌਲਾ ਪਾਉਂਦਾ ਹੈ। ਜਿਹੜਾ ਭਰਿਆ ਹੋਇਆ ਹੈ, ਉਹ ਸ਼ਾਂਤ ਤੋਂ ਟਿਕ ਜਾਂਦਾ ਹੈ। ਜਦੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ, ਸੁੱਚਾ ਨੰਦ ਬਾਹਲਾ ਰੌਲਾ ਪਾ ਰਿਹਾ ਸੀ, ਬਹੁਤ ਉੱਚੀ ਉੱਚੀ ਬੋਲ ਰਿਹਾ ਸੀ। ਉਹ ਦੱਸ ਰਿਹਾ ਸੀ, ਉਹ ਕਹਿ ਰਿਹਾ ਸੀ ਕਿ ਭਾਵੇਂ ਤੇ ਤੁਹਾਡੇ ਪਿਤਾ ਜੀ ਨੇ ਸਾਡੇ ਨਾਲ ਵਫਾ ਕੀਤੀ ਹੈ, ਭਾਵੇਂ ਤੁਹਾਡੇ ਦਾਦੇ ਨੇ ਸਾਡੇ ਜਨੇਊ ਦੇ ਲਈ ਸੀਸ ਵਢਾਇਆ ਹੈ, ਭਾਵੇਂ ਅਸੀਂ ਲੂਣ ਤੁਹਾਡਾ ਖਾਧਾ ਹੈ, ਪਰ ਅਸੀਂ ਤੁਹਾਡਾ ਸਾਥ ਨਹੀਂ ਦੇਵਾਂਗੇ, ਸਾਥ ਹਕੂਮਤ ਦਾ ਦੇਵਾਂਗੇ। ਐਸੇ ਬੰਦੇ ਧਰਮ ਦੇ ਨਾਂ ਦੇ ਉੱਤੇ ਕਲੰਕ ਹੁੰਦੇ ਨੇ, ਜਿਹੜੇ ਕਿਸੇ ਦੀ ਕੀਤੀ ਕਰਾਈ ਦੇ ਉੱਤੇ ਬਿਲਕੁਲ ਪਾਣੀ ਫੇਰ ਦੇਣ ਤੇ ਆਪਣੀ ਕੌਮ ਦਾ ਵੀ ਸ਼ਰਮਿੰਦਗੀ ਦੇ ਨਾਲ ਸਿਰ ਝੁਕਾ ਦੇਣ। ਐਸੇ ਬੰਦੇ ਗੁਨਾਹਗਾਰ ਹੁੰਦੇ ਨੇ। ਬੜੀ ਉੱਚੀ ਉੱਚੀ ਰੌਲਾ ਪਾ ਰਿਹਾ ਸੀ, ਪਰ ਸਾਹਿਬਜ਼ਾਦੇ ਟਿਕੇ ਹੋਏ ਸਨ, ਭਰੇ ਹੋਏ ਸਨ। ਸਤਿਗੁਰੂ ਜੀ ਕਿਰਪਾ ਰਹਿਮਤ ਕਰ। ਮੈਂ ਬੜਾ ਹੈਰਾਨ ਹੁੰਦਾ ਜਦੋਂ ਇਹ ਗੱਲ ਸੁਣਦਾ ਹਾਂ। ਪ੍ਰਚਾਰਕ ਇਹ ਗੱਲ ਕਹਿੰਦੇ ਨੇ ਕਿ ਦਾਦੀ ਨੇ ਉਹਨਾਂ ਨੂੰ ਸਿੱਖਿਆ ਦਿੱਤੀ। ਸਿੱਖਿਆ ਉਦੋਂ ਥੋੜੀ ਦਿੱਤੀ, ਸਿੱਖਿਆ ਤੇ ਪਹਿਲਾਂ ਦੀ ਦਿੱਤੀ ਹੋਈ ਹੈ ਪਿਆਰਿਓ। ਇਹ ਥੋੜੀ ਹੈ ਕਿ ਕੱਲ ਨੂੰ ਪੇਪਰ ਹੈ ਤੇ ਅੱਜ ਲੈ ਕੇ ਮਾਂ ਬਹਿੰਦੀ ਹੈ ਕਿ ਲੈ ਪੁੱਤਰ, ਤੇਰਾ ਕੱਲ ਪੇਪਰ ਹੈ। ਨਹੀਂ, ਉਹ ਫਿਰ ਕਾਹਦਾ ਹੁਸ਼ਿਆਰ ਹੋਈ? ਉਹਨਾਂ ਨੂੰ ਤੁਸੀਂ ਇੰਟੈਲੀਜੈਂਟ ਦਾ ਮਤਲਬ ਕੀ ਹੈ? ਉਹਨਾਂ ਦੀ ਤਿਆਰੀ ਹੈ, ਤੇ ਜਿਹਦੀ ਤਿਆਰੀ ਹੈ ਉਹਨੂੰ ਕੋਈ ਡਰ ਨਹੀਂ। ਡਰ ਕਿਹਨੂੰ ਹੁੰਦਾ ਹੈ? ਮੇਰੇ ਵਰਗੇ ਨੂੰ। ਮੇਰੀ ਤਿਆਰੀ ਕੋਈ ਨਹੀਂ ਹੈ। ਉਹਨਾਂ ਦੀ ਤਿਆਰੀਆਂ ਨੇ, ਉਹਨਾਂ ਨੂੰ ਤਾਂ ਪਹਿਲਾ ਸਬਕ ਹੀ ਇਹ ਪੜ੍ਹਾਇਆ ਗਿਆ ਹੈ, ਪਹਿਲਾ ਮਰਨ ਕਬੂਲ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਵਾਹਿਗੁਰੂ ਜੀ ਕਿਰਪਾ ਰਹਿਮਤ ਕਰਨ, ਬਾਣੀ ਦੀ ਆਰੰਭਤਾ ਭਾਵੇਂ ਇੱਕ ਓੰਕਾਰ ਤੋਂ ਹੁੰਦੀ ਹੈ, ਅਸੀਂ ਸਾਰੇ ਹੀ ਜਾਣਦੇ ਹਾਂ, ਪਰ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਜੀਵਨ ਦਾ ਪਹਿਲਾ ਚੈਪਟਰ ਹੈ, ਜੋ ਸਾਰੇ ਸਿੱਖ ਕੌਮ ਨੂੰ, ਸਾਰੀ ਜਗਤ ਨੂੰ ਪੜ੍ਹਾਇਆ ਜਾਂਦਾ ਹੈ, ਉਹ ਇੱਕੋ ਹੀ ਚੈਪਟਰ ਹੈ, ਪਹਿਲਾ ਮਰਨ ਕਬੂਲ। ਇਹ ਸਭ ਤੋਂ ਪਹਿਲਾ ਚੈਪਟਰ ਹੈ, ਇਹ ਸਭ ਤੋਂ ਪਹਿਲਾ ਲੈਸਨ ਹੈ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਤੇ ਜਿੱਥੇ ਮੌਤ ਦੇ ਲਈ ਹੀ ਚਾਅ ਪੈਦਾ ਹੋ ਜਾਵੇ, ਫਿਰ ਦੁਸ਼ਮਣਾਂ ਨੂੰ ਮੂੰਹ ਦੇ ਵਿੱਚ ਉਂਗਲਾਂ ਪਾਉਣੀਆਂ ਪੈਂਦੀਆਂ ਨੇ। ਉਹਨਾਂ ਨੂੰ ਸੋਚਣਾ ਪੈਂਦਾ ਹੈ ਕਿ ਇਸ ਕੌਮ ਦਾ ਕੀ ਕਰੀਏ ਜਿਨ੍ਹਾਂ ਨੂੰ ਮਰਨ ਦਾ ਹੀ ਚਾਅ ਹੈ। ਜੀਵਨ ਦਾ ਤੇ ਚਾਅ ਸੁਣਿਆ ਹੈ, ਕੋਠੀਆਂ ਕਾਰਾਂ ਦਾ ਤੇ ਚਾਅ ਸੁਣਿਆ ਹੈ, ਨੌਕਰੀ ਲੱਗ ਗਈ ਇਹਦਾ ਚਾਅ ਹੈ, ਕਿਸੇ ਬੰਦੇ ਦੇ ਚਾਅ ਹੈ ਕਿ ਮੈਂ ਬਾਹਰ ਜਾਵਾਂ, ਇਹ ਚਾਅ ਸੁਣੇ ਨੇ। ਪਰ ਕੋਈ ਆਖਦਾ ਮੈਨੂੰ ਮਰਨ ਦਾ ਚਾਅ ਹੈ, ਲੋਕ ਦੁਖੀ ਹੋ ਕੇ ਮਰਦੇ ਨੇ, ਲੋਕ ਆਤਮ ਹੱਤਿਆ ਕਰਦੇ ਨੇ, ਪਰੇਸ਼ਾਨ ਹੋ ਕੇ ਕਰਦੇ ਨੇ, ਅਪਸੈਟ ਹੋ ਕੇ ਕਰਦੇ ਨੇ। ਜਦੋਂ ਉਹਨਾਂ ਨੂੰ ਕੋਈ ਰਸਤਾ ਨਹੀਂ ਲੱਭਦਾ, ਬੰਦਾ ਫਿਰ ਹਾਰ ਕੇ ਇੱਕ ਕਦਮ ਚੁੱਕਦਾ ਹੈ, ਆਪਣੇ ਜੀਵਨ ਦੀ ਲੀਲਾ ਆਪੇ ਹੀ ਸਮਾਪਤ ਕਰ ਲੈਂਦਾ ਹੈ। ਪਰ ਕਬੀਰ ਸਾਹਿਬ ਕਹਿੰਦੇ ਨਹੀਂ, ਮੋਹਿ ਮਰਨੇ ਕਾ ਚਾਉ, ਮੈਨੂੰ ਤੇ ਚਾਉ ਹੈ, ਚਾਅ ਹੈ। ਇਹ ਚਾਅ ਕਿਵੇਂ ਪੈਦਾ ਹੋਇਆ? ਭਰੇ ਹੋਏ ਸਨ।
ਜਿਹੜੇ ਭਰੇ ਨੇ, ਉਹਨਾਂ ਨੂੰ ਕੋਈ ਡਰ ਨਹੀਂ। ਡਰ ਤੇ ਖਾਲੀਆਂ ਨੂੰ ਹੈ, ਡਰ ਤੇ ਨਕਲੀ ਨੂੰ ਹੈ, ਅਸਲੀ ਨੂੰ ਕਾਹਦਾ ਡਰ ਹੈ? ਅਸਲੀ ਜੇਬ ਦੇ ਵਿੱਚ ਨੋਟ ਪਾਇਆ, ਕਾਹਦਾ ਡਰ ਹੈ? ਡਰ ਤੇ ਡੁਪਲੀਕੇਟ ਦਾ ਹੈ। ਸਭ ਤੋਂ ਪਹਿਲਾਂ ਬੰਦਾ ਡੁਪਲੀਕੇਟ ਨੂੰ ਦੇਖਦਾ, ਨਕਲੀ ਤੇ ਨਹੀਂ ਹੈ, ਕਿਉਂਕਿ ਨਕਲੀ ਨਹੀਂ ਚੱਲਦਾ, ਅਸਲੀ ਚੱਲਦਾ ਹੈ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਇ, ਰਾਮ ਕਸੌਟੀ ਸੋ ਸਹੇ, ਜੋ ਮਰਜੀ ਵਾ ਕੋਇ। ਹੁਣ ਉੱਥੇ ਜਿਹੜੀ ਕਸਵੱਟੀ ਹੈ, ਉਹ ਉਹੀ ਸਹਿ ਸਕਦੇ ਨੇ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਨੇ। ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਉਸ ਵਕਤ ਨਹੀਂ ਚੈਪਟਰ ਲੈਸਨ ਪੜ੍ਹਾਇਆ ਕਿ ਪੁੱਤਰੋ, ਇਹ ਤੁਹਾਡੇ ਦਾਦਾ ਜੀ ਨੇ ਕੁਰਬਾਨੀ ਕੀਤੀ ਹੈ। ਕੀ ਪਹਿਲਾਂ ਨਹੀਂ ਸੀ ਦੱਸਿਆ? ਕੀ ਪਹਿਲਾਂ ਨਹੀਂ ਸੀ ਦਾਦੀ ਜੀ ਨੂੰ ਇਹ ਗੱਲ ਪਤਾ ਕਿ ਮੇਰੇ ਪਤੀ ਨੇ ਕੁਰਬਾਨੀ? ਪਹਿਲਾਂ ਤੋਂ ਹੀ ਪਤਾ ਸੀ, ਸਭ ਕੁਝ ਪਤਾ ਸੀ, ਤਿਆਰੀ ਸੀ। ਉਹ ਤੇ ਇਮਤਿਹਾਨ ਹੋ ਰਹੇ ਨੇ ਉੱਥੇ, ਤੇ ਉਹ ਇਮਤਿਹਾਨ ਇਤਨੇ ਕਰੜੇ ਸਨ, ਉਹ ਕੋਈ ਗੱਲ ਹੀ ਨਹੀਂ, ਜਿਤਨੇ ਮਰਜ਼ੀ ਇਮਤਿਹਾਨ ਪੱਕੇ ਹੋਣ, ਤਿਆਰੀ ਪੂਰੀ ਹੋਣੀ ਚਾਹੀਦੀ ਹੈ। ਤੇ ਸੱਚੇ ਸਤਿਗੁਰੂ ਜੀ ਨੇ ਉਹ ਤਿਆਰੀ ਬਿਲਕੁਲ ਪਰਫੈਕਟ ਕਰਵਾਈ ਸੀ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਜਿਹਦੇ ਸਿਰ ਉੱਤੇ ਹੈ। ਮੈਂ ਫਿਰ ਬਿਆਨ ਕਰਦਾ, ਟੂਕ ਮਾਤਰ ਪਹਿਲਾਂ ਕੀਤਾ, ਇਹ ਸਾਰਾ ਵਿਸਥਾਰ ਇਸੇ ਕਰਕੇ ਹੈ ਕਿ ਪਰਮਾਤਮਾ ਖਾਸ ਬੰਦਿਆਂ ਦੇ ਨਾਲ ਹੀ ਪਿਆਰ ਕਰਦਾ ਹੈ, ਪਰ ਗੁਰਬਾਣੀ ਤੇ ਕਹਿੰਦੀ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਗੁਰਬਾਣੀ ਤੇ ਆਖਦੀ ਹੈ, ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਗੁਰਬਾਣੀ ਤੇ ਕਹਿੰਦੀ ਹੈ, ਘਟ ਘਟ ਮੈਂ ਹਰਿ ਜੂ ਬਸੈ। ਗੁਰਬਾਣੀ ਤੇ ਕਹਿੰਦੀ ਹੈ, ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਤੈ ਚਾਨਣ ਸਭ ਮਹਿ ਚੰਨ। ਪਰ ਗੁਰੂ ਸਾਹਿਬ ਜੀ ਤੇ ਕਹਿ ਰਹੇ ਨੇ ਕਿ ਮਹਾਰਾਜ, ਜਿਸ ਕੇ ਸਿਰ ਉੱਪਰ, ਮਹਾਰਾਜ ਭਰਿਆਂ ਦੀ ਗੱਲ ਕਰ ਰਹੇ ਨੇ, ਹੈ ਸਾਰੀ ਉਹਦੇ, ਸਾਰੀ ਕਾਇਨਾਤ ਪਰਮਾਤਮਾ ਦੀ ਹੈ, ਪਰ ਜਿਹੜੇ ਉਹਦੇ ਹੋ ਗਏ ਨਾ, ਪਰਮਾਤਮਾ ਉਹਨਾਂ ਦਾ ਹੋ ਗਿਆ। ਜਿਹੜੇ ਅਤ ਵਿਖੜਮ ਪੈਂਡੇ ਦੇ ਉੱਤੇ ਵੀ ਡਰੇ ਨਹੀਂ, ਘਬਰਾਏ ਨਹੀਂ, ਬਿਲਕੁਲ ਨਹੀਂ ਡਰੇ। ਜਿਨ੍ਹਾਂ ਨੇ ਕਹਿ ਦਿੱਤਾ, ਕਬੂਲ ਕਰ ਲਿਆ, ਪਹਿਲਾਂ ਮਰਨ ਕਬੂਲ। ਸਾਨੂੰ ਕਬੂਲ ਹੈ ਜੀ, ਗੱਲੀਂ ਬਾਤੀਂ ਨਹੀਂ। ਸੱਚੇ ਸਤਿਗੁਰ ਦੇ ਅੱਗੇ ਸੱਚਮੁੱਚ ਹੀ ਸੀਸ ਭੇਟ ਕਰ ਦਿੱਤਾ ਕਿ ਮਹਾਰਾਜ, ਇਹ ਸੀਸ ਹੁਣ ਸਾਡਾ ਹੈ ਹੀ ਨਹੀਂ, ਇਹ ਸੀਸ ਹੀ ਤੇਰਾ। ਕਲਗੀਧਰ ਮਹਾਰਾਜ ਜੀ ਨੇ ਆਖਿਆ ਸੀ ਨਾ, ਗੁਰੂ ਦਾਤਾ ਜੀ ਨੇ ਆਖਿਆ ਸੀ ਕਿ ਖਾਲਸਾ ਮੇਰੋ ਰੂਪ ਹੈ ਖਾਸ, ਆਪਣਾ ਰੂਪ ਦਿੱਤਾ। ਤੇ ਖਾਲਸੇ ਵੀ ਨੇ ਦੱਸ ਦਿੱਤਾ ਕਿ ਮਹਾਰਾਜ, ਜੇ ਤੂੰ ਆਪਣਾ ਰੂਪ ਦਿੱਤਾ ਤੇ ਸਾਡੇ ਵਿੱਚ ਵੀ ਕੁਝ ਵੀ ਨਹੀਂ ਹੈ, ਤੇਰਾ ਹੀ ਦਿੱਤਾ ਹੀ ਹੈ। ਇੰਨੀ ਚੜ੍ਹਦੀ ਕਲਾ ਦਾ ਖਾਲਸਾ ਪ੍ਰਤੀਕ ਹੈ। ਮਹਾਰਾਜ ਕਹਿੰਦੇ ਨੇ, ਜਿਹੜਾ ਭਰਿਆ ਹੋਇਆ ਹੈ ਉਹ ਕਦੀ ਨਹੀਂ ਡੋਲਦਾ, ਤੇ ਜਿਹੜਾ ਛੂਛਾ ਹੈ ਨਾ, ਖਾਲੀ ਹੈ, ਉਹ ਮੇਰੇ ਵਰਗਾ ਬਾਹਲਾ ਬੋਲਦਾ ਹੈ, ਬਾਹਲਾ ਰੌਲਾ ਪਾਉਂਦਾ ਹੈ, ਉਹਦੇ ਪੱਲੇ ਕੱਖ ਨਹੀਂ, ਕੁਝ ਵੀ ਨਹੀਂ।